ਹੈ। ਖਬਰ ਅਬੋਹਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਚੂਰਾ ਪੋਸਤ ਦੀ ਸ਼ਰੇਆਮ ਲੁੱਟ ਹੋਈ ਹੈ। Rajasthan ਦੀ ਕੇਐਸਡੀ ਨਹਿਰ ਦੇ ਵਿੱਚ ਡੋਡੇ ਰੁੜੇ ਜਾ ਰਹੇ ਸੀ, ਪਤਾ ਲੱਗਦਿਆਂ ਹੀ ਲੋਕਾਂ ਨੇ ਧਾਵਾ ਬੋਲ ਦਿੱਤਾ ਹੈ। ਬਾਲਟੀਆਂ ਤੇ ਕੱਪੜਿਆਂ ਦੇ ਵਿੱਚ ਡੋਡੇ ਭਰ ਕੇ ਲੋਕ ਲੈ ਗਏ ਨੇ। ਪੰਜਾਬ ਤੋਂ Rajasthan ਜਾਂਦੀ ਨਹਿਰ ਦੇ ਵਿੱਚ ਡੋਡਿਆਂ ਦਾ ਹੜ੍ਹ ਆਇਆ। ਲੋਕਾਂ ਨੇ ਨਹਿਰ ਦੇ ਵਿੱਚ ਜਾਲੀਆਂ ਲਗਾ ਕੇ ਡੋਡੇ ਬਾਹਰ ਕੱਢੇ ਨੇ, ਤਸਵੀਰਾਂ ਸਾਹਮਣੇ ਆਈਆਂ ਨੇ। ਸਦੂਲ ਸ਼ਹਿਰ ਦੀ ਕੇਐਸਡੀ ਨਹਿਰ ਦੇ ਵਿੱਚ ਡੋਡੇ ਰੁੜ ਕੇ ਆਏ ਸੀ। ਤਸਵੀਰ ਦੇਖ ਸਕਦੇ ਹੋ ਤੁਸੀਂ, ਜਾਲੀਆਂ ਨਹਿਰ ਦੇ ਵਿੱਚ ਲਗਾ ਕੇ ਡੋਡੇ ਇਕੱਠੇ ਕੀਤੇ ਜਾ ਰਹੇ ਨੇ। ਤਸਵੀਰਾਂ ਤਾਂ ਅਸੀਂ ਦੇਖਦੇ ਹਾਂ, ਟਰੱਕ ਪਲਟ ਜਾਂਦਾ ਹੈ, ਕੋਈ ਉਸ ਦੇ ਵਿੱਚੋਂ ਟਮਾਟਰ ਇਕੱਠੇ ਕਰਨ ਤੇ ਲੱਗਦਾ ਹੈ, ਕੋਈ ਪਿਆਜ਼, ਕੋਈ ਸੇਬ ਇਕੱਠੇ ਕਰਨ ਤੇ ਲੱਗਦਾ ਹੈ। ਇਹ ਵੱਖਰੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ ਅਬੋਹਰ ਤੋਂ। ਐਕਸਕਲੂਸਿਵ ਤਸਵੀਰਾਂ ਨੇ ਪੀਟੀਸੀ ਦੇ ਕੋਲ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਡੋਡਿਆਂ ਨੂੰ ਜਿਹੜਾ ਹੈਗਾ ਕਿਵੇਂ ਲੋਕ ਨਹਿਰ ਦੇ ਵਿੱਚ ਜਿਹੜਾ ਹੈਗਾ ਉਹ ਇਕੱਠਾ ਕਰ ਰਹੇ ਨੇ। ਹੜ੍ਹ ਆ ਚੁੱਕਿਆ ਇਸ ਨਹਿਰ ਦੇ ਵਿੱਚ ਡੋਡਿਆਂ ਦਾ, ਤੇ ਲੋਕ ਜੋ ਵੀ ਉਹਨਾਂ ਨੂੰ ਮਿਲ ਰਿਹਾ ਸੀ, ਚਾਹੇ ਕੋਈ ਕੱਪੜਾ ਮਿਲ ਰਿਹਾ ਸੀ, ਚਾਹੇ ਜਾਲ ਕੋਈ ਮਿਲ ਰਿਹਾ ਸੀ, ਨਹਿਰ ਦੇ ਵਿੱਚ ਵਿਛਾ ਕੇ ਡੋਡੇ ਇਕੱਠੇ ਕਰ ਰਹੇ ਨੇ। ਤਾਂ ਲੋਕਾਂ ਨੂੰ ਜਿੱਦਾਂ ਹੀ ਪਤਾ ਲੱਗਿਆ, ਲੋਕਾਂ ਨੇ ਧਾਵਾ ਬੋਲ ਦਿੱਤਾ ਹੈ। ਤਸਵੀਰ ਦੇਖ ਸਕਦੇ ਹੋ, ਜਾਨ ਨੂੰ ਖਤਰੇ ਦੇ ਵਿੱਚ ਪਾਇਆ ਜਾ ਰਿਹਾ ਸਿੱਧੇ ਤੌਰ ਤੇ। ਜੇ ਕਿਸੇ ਦਾ ਪੈਰ ਫਿਸਲ ਗਿਆ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਇਹ ਦੇਖ ਸਕਦੇ ਹੋ ਕਿਵੇਂ ਜਿਹੜੇ ਹੈਗੇ ਆ ਡੋਡੇ ਚੂਰਾ ਪੋਸਤ ਇਕੱਠਾ ਕੀਤਾ ਜਾ ਰਿਹਾ ਹੈ। ਪਾਣੀ ਦੇ ਵਿੱਚੋਂ, ਨਹਿਰ ਦੇ ਵਿੱਚੋਂ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ। ਤਾਂ ਲੋਕਾਂ ਵੱਲੋਂ ਚੂਰਾ ਪੋਸਤ ਦੀ ਸ਼ਰੇਆਮ ਲੁੱਟ ਕੀਤੀ ਗਈ ਹੈ। ਤੇ ਸਾਡੇ ਨਾਲ ਸਾਡੇ ਸਹਿਯੋਗੀ ਅਵਤਾਰ ਸਿੰਘ ਫੋਨ ਲਾਈਨ ਤੇ ਜੁੜੇ ਨੇ। ਅਵਤਾਰ, ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਬਹੁਤ ਕੁਝ ਬਿਆਨ ਕਰ ਰਹੀਆਂ ਨੇ, ਕੀ ਕੋਈ ਜਾਣਕਾਰੀ ਹੈ ਡੋਡਿਆਂ ਦਾ ਹੜ੍ਹ ਕਿੱਥੋਂ ਆਇਆ?
ਆ ਬਿਲਕੁਲ ਹੈ ਮਨਪ੍ਰੀਤ, ਜੇਕਰ ਗੱਲ ਕਹੀਏ ਕਿ ਨਹਿਰਾਂ ਦੇ ਵਿੱਚ ਪਾਣੀ ਵਗਦਾ, ਲੇਕਿਨ ਜਿਸ ਤਰ੍ਹਾਂ ਦੇ ਨਾਲ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਉਸ ਤੋਂ ਲੱਗਦਾ ਹੈਗਾ ਕਿ ਨਹਿਰ ਜਿਹੜੀਆਂ ਨਹਿਰਾਂ ਹੈਗੀਆਂ ਉਹਦੇ ਵਿੱਚ ਜਿਹੜਾ ਹੈਗਾ ਡੋਡੇ ਤੇ ਪੋਸਤ ਦਾ ਜਿਹੜਾ ਹੈਗਾ ਪਾਣੀ ਵਾਂਗੂ ਜਿਹੜੇ ਉਹ ਵਹਿ ਰਹੇ ਸੀਗੇ। ਲੋਕਾਂ ਨੂੰ ਜਦੋਂ ਪਤਾ ਲੱਗਿਆ ਤਾਂ ਇੱਕ ਦੂਜੇ ਨੂੰ ਜਿਹੜੀ ਹੈ ਸੂਚਨਾ ਦਿੱਤੀ ਗਈ ਹੈ, ਲੋਕਾਂ ਨੂੰ ਕਿਹਾ ਗਿਆ ਕਿ ਆ ਜਾਓ, ਡੋਡਾ ਪੋਸਤ ਜਿਹੜਾ ਹੈਗਾ ਇੱਥੇ ਜਿਹੜਾ ਵਹਿ ਰਿਹਾ ਹੈਗਾ ਲੈ ਚੱਲੀਏ ਉਹਨਾਂ ਨੂੰ। ਉਸੇ ਤਰੀਕੇ ਦੇ ਨਾਲ ਜਿਹੜੇ ਲੋਕ ਇੱਕ ਦੂਜੇ ਨੂੰ ਦੱਸਿਆ, ਫੋਨਾਂ ਤੇ ਜਿਹੜੀ ਇਹ ਜਾਣਕਾਰੀ ਦਿੱਤੀ ਗਈ ਹੈ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਲੋਕਾਂ ਦਾ ਉੱਥੇ ਹਜੂਮ ਜਿਹੜਾ ਨਜ਼ਰ ਆਇਆ ਹੈਗਾ, ਭੀੜ ਉੱਥੇ ਨਜ਼ਰ ਆਉਣ ਆਣੀ ਸ਼ੁਰੂ ਹੋਈ ਹੈ। ਲੋਕਾਂ ਨੇ ਜੋ ਵੀ ਚੀਜ਼ਾਂ ਹੱਥ ਦੇ ਵਿੱਚ, ਜੇਕਰ ਕਿਸੇ ਕੋਲੇ ਕੋਈ ਵੱਡਾ ਕੱਪੜਾ ਹੈ, ਸਾਫਾ ਜੇਕਰ ਬੰਨਿਆ ਹੈਗਾ, ਕੋਈ ਕਿਸੇ ਚੀਜ਼ ਕੋਈ ਹੋਰ ਕੋਈ ਚੀਜ਼ ਹੈ, ਤਾਂ ਉਹਦਾ ਜਿਹੜਾ ਇਸਤੇਮਾਲ ਕੀਤਾ ਹੈ ਕਿ ਉਹਨੂੰ ਜਿਹੜਾ ਹੈਗਾ ਨਹਿਰ ਦੇ ਵਿੱਚ ਜਿਹੜਾ ਡੋਡਾ ਪੋਸਤ ਜਿਹੜੇ ਵਹਿ ਰਹੇ ਸੀਗੇ ਉਹਨਾਂ ਨੂੰ ਇਕੱਠਾ ਕੀਤਾ ਜਾ ਸਕੇ ਤੇ ਉਹਨੂੰ ਲੈ ਕੇ ਜਾ ਸਕੇ। ਤੁਹਾਨੂੰ ਦੱਸ ਦਈਏ ਕਿ ਜਿਹੜਾ ਹੈਗਾ ਕੇਐਸਡੀ ਜਿਹੜੀ ਨਹਿਰ ਹੈਗੀ ਇੰਦਰਾ ਗਾਂਧੀ ਦਾ ਹੀ ਜਿਹੜਾ ਹਿੱਸਾ ਹੈ ਜਿਹੜਾ ਹੈਗੀ, ਜਦੋਂ ਇਹ Rajasthan ਦੇ ਵਿੱਚ ਜਿਹੜੇ ਪਹੁੰਚਦੀ ਹੈਗੀ, ਇਹ ਪਾਣੀ ਜਿਹੜਾ ਹੈਗਾ ਉਹਨੂੰ ਸਿੰਚਾਈ ਵਜੋਂ ਜਿਹੜਾ ਦਿੱਤਾ ਜਾਂਦਾ ਹੈ Rajasthan ਨੂੰ। ਉਸੇ ਨਹਿਰ 'ਚ ਮਟੀਲੀ ਦਾ ਜਿਹੜਾ ਮਾਮਲਾ ਹੈਗਾ, ਜਿੱਥੇ ਜਦੋਂ ਨਹਿਰ ਦੇ ਵਿੱਚ ਜਿਹੜੇ ਲੋਕਾਂ ਦੀ ਨਜ਼ਰ ਜਦੋਂ ਪਈ ਹੈ ਕਿ ਕੋਈ ਚੀਜ਼,
ਅਵਤਾਰ, ਮਤਲਬ ਇਹ ਪਾਣੀ ਜਿਹੜਾ ਇਹ ਨਹਿਰ ਪੰਜਾਬ ਤੋਂ Rajasthan ਤੱਕ ਜਾਂਦੀ ਹੈ?
ਬਿਲਕੁਲ ਹੈ, ਇਹ ਜਿਹੜੀ ਹੈ ਨਹਿਰ ਜਿਹੜੀ ਹੈਗੀ ਪਾਕਿਸਤਾਨ ਤੋਂ ਹਰੀਕੇ ਬਰਾਜ ਦੇ ਵਿੱਚੋਂ ਹੀ ਜਿਹੜੀ ਹੈਗੀ ਡਿਸਟ੍ਰੀਬਿਊਟਰ ਜਿਹੜੀ ਇਹ ਨਿਕਲਦੀ ਹੈਗੀ। ਉਸ ਤੋਂ ਬਾਅਦ ਹੀ ਜਿਹੜਾ ਪਾਣੀ ਜਿਹੜਾ ਹੈਗਾ ਉਸ ਤੋਂ ਵੱਖ-ਵੱਖ ਨਹਿਰਾਂ ਦੇ ਵਿੱਚ ਜਿਹੜਾ ਜਦੋਂ ਜਾਂਦਾ ਹੈਗਾ, ਤਾਂ ਉਸੇ ਦੀ ਜਿਹੜੀ ਹੈਗੀ ਇੱਕ ਜਿਹੜੀ ਨਹਿਰ ਹੈ ਜਿਹੜੀ ਇਹ ਕੇਐਸਡੀ ਹੈਗੀ, ਜਿਹੜੀ Rajasthan ਨੂੰ ਜਿਹੜੀ ਜਾਂਦੀ ਹੈਗੀ।
ਹੂੰ
ਇਹ ਜਿਹੜਾ ਪੂਰਾ ਇਲਾਕਾ ਹੈ, ਜੇਕਰ ਗੱਲ ਕੀਤੀ ਜਾਵੇ ਹਨੂਮਾਨਗੜ੍ਹ ਹੈਗਾ, ਹਨੂਮਾਨਗੜ੍ਹ ਤੋਂ ਬੀਕਾਨੇਰ ਤੱਕ ਜਿਹੜਾ ਹੈਗਾ ਇਹ ਪਾਣੀ ਜਿਹੜਾ ਸਿੰਚਾਈ ਲਈ ਜਿਹੜਾ ਜਾਂਦਾ ਹੈਗਾ, ਉਸ ਦੇ ਵਿੱਚ ਹੀ ਜਿਹੜਾ ਹੈ ਇਹ ਚੀਜ਼ ਡੋਡਾ ਪੋਸਤ ਜਦੋਂ ਨਜ਼ਰ ਆਇਆ ਲੋਕਾਂ ਨੂੰ ਤੇ ਇੱਕਦਮ ਜਿਹੜਾ ਲੋਕਾਂ ਦੀ ਜਿਹੜੀ ਭੀੜ ਉੱਥੇ ਜਮ੍ਹਾਂ ਸ਼ੁਰੂ ਹੋਣੀ ਹੋਈ ਹੈ।
ਹੂੰ
ਉਸ ਤੋਂ ਬਾਅਦ ਪੁਲਿਸ ਨੂੰ ਵੀ ਸੂਚਨਾ
ਪਰ ਅਵਤਾਰ, ਤਸਵੀਰਾਂ ਤਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ, ਕੁਝ ਪਤਾ ਲੱਗ ਪਾਇਆ ਸ਼ੁਰੂਆਤੀ ਜਾਂਚ ਦੇ ਵਿੱਚ ਕਿੱਥੋਂ ਆਏ ਸੀ? ਪੰਜਾਬ ਵਾਲੇ ਪਾਸੇ ਸੀ, ਕਿਉਂਕਿ Rajasthan ਦੇ ਵਿੱਚ ਤਾਂ ਡਿਪੂ ਪਹਿਲਾਂ ਹੀ ਬੰਦ ਕਰ ਦਿੱਤੇ ਗਏ ਸੀਗੇ।
ਨਹੀਂ। ਮਨਪ੍ਰੀਤ, ਇਹ ਕਹਿਣਾ ਜਿਹੜਾ ਹੈਗਾ ਬਿਲਕੁਲ ਜਾਇਜ਼ ਨਹੀਂ ਹੋ ਗਿਆ ਕਿ ਆਖਰ ਇਹਦੇ ਪਿੱਛੇ ਜਿਹੜਾ ਹੈਗਾ ਕਿੱਥੋਂ ਆਇਆ, ਕਿਵੇਂ ਆਇਆ, ਇਹ ਜਾਂਚ ਦਾ ਵਿਸ਼ਾ ਹੈ।
ਹੂੰ ਹੂੰ
ਹਾਲਾਂਕਿ Rajasthan ਪੁਲਿਸ ਜਿਹੜੀ ਹੈ ਬੜੀ ਬਰੀਕੀ ਦੇ ਨਾਲ ਹੈ ਜਿਹੜੀ ਹੈਗੀ, ਡੂੰਘਾਈ ਦੇ ਨਾਲ ਜਿਹੜੀ ਹੈਗੀ ਇਹਦੀ ਜਾਂਚ ਕਰ ਰਹੀ ਹੈ ਕਿ ਆਖਰ ਐਡੀ ਵੱਡੀ ਮਾਤਰਾ ਦੇ ਵਿੱਚ ਜੇਕਰ ਕੋਈ ਪੋਸਤ ਜਾਂ ਡੋਡਾ ਜਿਹੜੇ ਹੈਗੇ ਕਿੱਥੋਂ ਆਏ, ਨਹਿਰ ਦੇ ਵਿੱਚ ਉਹਨੂੰ ਜਿਹੜਾ ਸੁੱਟਿਆ ਗਿਆ ਤਾਂ ਆਖਰ ਉਹਦਾ ਮਤਲਬ ਕੀ ਹੈਗਾ।
ਹੂੰ ਹੂੰ
ਬਿਲਕੁਲ ਇਹ ਜਿਹੜਾ ਕਹਿ ਸਕਦੇ ਹਾਂ ਕਿ ਇਹ ਜਿਹੜੀ ਨਹਿਰ ਜਿਹੜੀ ਹੈਗੀ ਪੰਜਾਬ ਦੇ ਵਿੱਚੋਂ ਹੀ ਹੋ ਕੇ ਜਾਂਦੀ ਜਾਂਦੀ ਹੈ ਤੇ ਕਿਤੇ ਨਾ ਕਿਤੇ ਜਿਹੜੇ ਹੈਗੇ ਨਸ਼ਾ ਜਿਹੜੇ ਤਸਕਰ ਹੈਗੇ, ਸ਼ਾਇਦ ਪੁਲਿਸ ਨੂੰ ਕੋਈ ਸੂਚਨਾ ਮਿਲੀ ਹੋਵੇ, ਪੁਲਿਸ ਉਹਨਾਂ ਦੇ ਪਿੱਛੇ ਹੋਵੇ, ਉਹਨਾਂ ਨੂੰ ਲੱਗਿਆ ਹੋਵੇ ਕਿ ਇਹ ਜਿਹੜਾ ਹੈਗਾ ਨਹਿਰ ਦੇ ਵਿੱਚ ਇਹਨੂੰ ਜਿਹੜਾ ਸੁੱਟ ਦਿੱਤਾ ਜਾਵੇ ਤੇ ਬਚਾਅ ਹੋ ਸਕਦਾ।
ਹੂੰ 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 ਹੂੰ
ਇਹ ਪਹਿਲੀਆਂ ਤੋਂ ਪਹਿਲੇ ਤੌਰ ਤੇ ਜਿਹੜਾ ਆਪਾਂ ਕਹਿ ਸਕਦੇ ਹਾਂ, ਲੇਕਿਨ ਪੂਰੇ ਦਾ ਪੂਰਾ ਮਾਮਲਾ ਜਿਹੜਾ ਹੈਗਾ ਪੁਲਿਸ ਦੀ ਜਾਂਚ ਦਾ ਵਿਸ਼ਾ ਹੈਗਾ।
ਹੂੰ
ਜਾਂਚ ਤੋਂ ਬਾਅਦ ਹੀ ਆਖਰਕਾਰ ਜਿਹੜੀ ਇਹ ਸਪਸ਼ਟ ਹੋ ਪਾਵੇਗਾ ਕਿ ਆਖਰ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਡੋਡਾ ਪੋਸਤ ਜਿਹੜਾ ਹੈਗਾ ਉਸ ਨੂੰ ਨਹਿਰ ਦੇ ਵਿੱਚ ਸੁੱਟਣ ਦਾ ਮਤਲਬ ਕੀ ਸੀਗਾ, ਕੀ ਕਾਰਨ ਸੀਗੇ, ਕੀ ਹੋ ਸਕਦਾ ਸੀਗਾ, ਜਾਂ ਨਸ਼ਾ ਤਸਕਰ ਜਿਹੜੇ ਹੈਗੇ ਇਹਦੇ ਪਿੱਛੇ ਕੌਣ-ਕੌਣ ਸੀਗੇ, ਇਹ ਪੂਰੀ ਜਾਂਚ ਦਾ ਵਿਸ਼ਾ।
ਹੂੰ ਹੂੰ ਹੂੰ
ਲੇਕਿਨ ਜੇਕਰ ਗੱਲ ਕੀਤੀ ਜਾਵੇ ਕਿ ਲੋਕਾਂ ਨੂੰ ਮੌਜਾਂ ਜਿਹੜੀਆਂ ਲੱਗੀਆਂ, ਲੋਕਾਂ ਨੇ ਜਿਹੜਾ ਹੈਗਾ ਪੂਰੇ ਜੰਮ ਕੇ ਜਿਹੜਾ ਹੈਗਾ ਜੋ ਵੀ ਚੀਜ਼ਾਂ ਹੱਥ ਦੇ ਵਿੱਚ ਆਈਆਂ ਉਹਨਾਂ ਨੇ ਜਿਹੜਾ ਹੈਗਾ ਡੋਡਾ ਪੋਸਤ ਜਿਹੜਾ ਨਹਿਰ ਦੇ ਵਿੱਚੋਂ ਕੱਢਿਆ, ਆਪਣੀ ਜਾਨ ਜਿਹੜੀ ਹੈਗੀ ਜੋਖਮ ਦੇ ਵਿੱਚ ਪਾ ਕੇ।
ਹੂੰ ਹੂੰ ਬਿਲਕੁਲ।
ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਉਹਨਾਂ ਨੂੰ ਸਿਰਫ ਨਜ਼ਰ ਆ ਰਿਹਾ ਸੀਗਾ ਕਿ ਡੋਡਾ ਪੋਸਤ ਜਿਹੜਾ ਇਕੱਠਾ ਕੀਤਾ ਜਾਵੇ ਤੇ ਲੋਕਾਂ ਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਫੋਨ ਕਰ ਕਰਕੇ ਜਿਹੜਾ ਉੱਥੇ ਬੁਲਾਇਆ ਹੈਗਾ।
ਹੂੰ ਹੂੰ
ਹਾਲਾਂਕਿ ਪੁਲਿਸ ਵੀ ਉੱਥੇ ਬਾਅਦ ਪਹੁੰਚੀ ਹੈ, ਉਹਨਾਂ ਵੱਲੋਂ ਉੱਥੇ ਸਖਤੀ ਵੀ ਕੀਤੀ ਗਈ ਹੈਗੀ।
ਹੂੰ ਹੂੰ
ਲੋਕਾਂ ਨੂੰ ਜਿਹੜੇ ਨਹਿਰ ਦੇ ਵਿੱਚੋਂ ਡੋਡਾ ਪੋਸਤ ਕੱਢ ਰਹੇ ਸੀ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਵੀ ਕੀਤੀ ਗਈ, ਲੇਕਿਨ ਲੋਕਾਂ ਨੇ ਕੋਈ ਪਰਵਾਹ ਨਹੀਂ ਕੀਤੀ, ਨਾ ਹੀ ਪੁਲਿਸ ਦੀ ਪਰਵਾਹ ਕੀਤੀ, ਨਾ ਹੀ ਆਪਣੀ ਜਾਨ ਦੀ ਜਿਹੜੀ ਪਰਵਾਹ ਕੀਤੀ ਤੇ ਡੋਡਾ ਪੋਸਤ ਜਿਹੜਾ ਉਹਨਾਂ ਵੱਲੋਂ ਜਿਹੜਾ ਇਕੱਠਾ ਕੀਤਾ ਗਿਆ।
ਹੂੰ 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 ਠੀਕ ਹੈ, ਸ਼ੁਕਰੀਆ ਅਵਤਾਰ ਤਮਾਮ ਜਾਣਕਾਰੀ ਦੇ ਲਈ।
ਜੀ ਮਨ।
ਤਾਂ ਵਾਕਿਆ ਹੀ ਇਹ ਇੱਕ ਵਿਲੱਖਣ ਤੇ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ ਕਿ ਲੋਕ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਡੋਡੇ ਇਕੱਠੇ ਕਰਨ ਦੇ ਵਿੱਚ ਲੱਗੇ ਹੋਏ ਨੇ। ਪਾਣੀ ਦਾ ਵਹਾਅ ਵੀ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਲੋਕਾਂ ਨੇ ਨਹਿਰ ਦੇ ਵਿੱਚ ਜਾ ਕੇ, ਚਾਹੇ ਉਹਨਾਂ ਦੇ ਕੋਲ ਕੋਈ ਕੱਪੜਾ ਸੀ, ਜਾਲ ਸੀਗਾ, ਉਹ ਵਿਛਾ ਕੇ ਡੋਡੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਨੇ। ਇਹ ਤਸਵੀਰਾਂ ਨੇ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਫਿਲਹਾਲ ਜਾਂਚ ਦਾ ਵਿਸ਼ਾ ਹੈ ਕਿ ਆਇਆ ਕਿੱਥੋਂ ਸੀ।
नरमा चुगाई के लिए कोई अपने खेत में चुगारी लेके आया था, तो मेरा ट्रैक्टर यहाँ पे टायर उसका पंचर हो गया, ट्रॉली का ट्रॉली का पंचर करवाने के लिए यहाँ पे आया, तो मैं गदरखेड़ा चौराहे पर आया, यहाँ पे दुकानें हैं, तो लोग बाग यहाँ पे पुल है उस पर इकट्ठे हो रहे थे काफ़ी मात्रा में। तो मैं ही वहाँ चला गया, मैंने देखा तो वहाँ पे बड़ी मात्रा के अंदर डोडा पोस्त जो है उसका छिलका जो है वो आ रहा था। तो देखो उसमें क्या कारण हो सकता है कि ये पीछे से चल के आ रहा है। यहाँ से एक एस टी एस का निकलती है और एक निकलती है के एस टी, तो ये दोनों में ही आ रहा है, दोनों में बड़ी मात्रा में।
ठीक है।
तो अब पीछे देखो, अब प्रशासन जो है वो देखता है किस नज़र से उसके ये कहाँ से आया, क्या मामला है, क्या है।